ਰੋਲ ਜੀ।
ਸਰਕਾਰ ਨੇ ਸਕੀਮ ਸ਼ੁਰੂ ਕੀਤੀ, ਬਿੱਲ ਲਿਆਓ ਇਨਾਮ ਪਾਓ, ਉਸ ਦੇ ਅੰਕੜੇ ਸਾਹਮਣੇ ਆਏ ਹਨ। ਕੀ ਸਥਿਤੀ ਹੈ, ਕੀ ਫਾਇਦਾ ਇਸ ਦਾ ਹੋ ਰਿਹਾ ਹੈ ਸਰਕਾਰ ਨੂੰ ਤੇ ਆਮ ਲੋਕਾਂ ਨੂੰ? ਗੱਲਬਾਤ ਕਰਨ ਵਾਸਤੇ ਵਿੱਤ ਮੰਤਰੀ ਪੰਜਾਬ ਹਰਪਾਲ ਚੀਮਾ। ਚੀਮਾ ਸਾਹਿਬ, ਦਿੱਲੀ ਤੋਂ ਸ਼ੁਰੂ ਹੋਈ ਸਕੀਮ ਪੰਜਾਬ ਦੇ ਵਿੱਚ ਵੀ ਲਾਗੂ ਕਰਤੀ, ਉਸ ਦੇ ਡਾਟਾ ਆਇਆ, ਕਲੈਕਸ਼ਨ ਕੀ ਕੋਈ ਸਥਿਤੀ ਹੈ ਉਸ ਨੂੰ ਲੈ ਕੇ?
ਅ, ਦੇਖੋ, ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਸਕੀਮ ਸ਼ੁਰੂ ਕੀਤੀ ਸੀ ਕਿ ਬਿੱਲ ਲਿਆਓ ਇਨਾਮ ਪਾਓ।
ਜੀ।
ਉਹਦੇ ਬੜੇ ਅੱਛੇ ਰਿਜ਼ਲਟ ਜਿਹੜੇ ਦਿੱਲੀ 'ਚ ਦੇਖਣ ਨੂੰ ਮਿਲੇ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਬਣਨ ਤੋਂ ਬਾਅਦ ਅਸੀਂ ਪਿੱਛੇ ਜਿਹੇ ਸਕੀਮ ਜਿਹੜੀ ਅਸੀਂ ਲਾਗੂ ਕੀਤੀ ਸੀ, ਬਿੱਲ ਲਿਆਓ ਇਨਾਮ ਪਾਓ, ਤਾਂ ਉਹਦੇ ਬਹੁਤ ਅੱਛੇ ਜਿਹੜੇ ਰਿਜ਼ਲਟ ਸਾਹਮਣੇ ਆਏ ਨੇ। ਲਗਭਗ ਸੱਠ ਹਜ਼ਾਰ ਲੋਕਾਂ ਨੇ ਸਾਡੇ ਉਸ ਪੋਰਟਲ ਤੇ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰਵਾਇਆ ਕਿ ਅਸੀਂ ਆਹ ਸਮਾਨ ਜਾਂ ਵਸਤ ਖਰੀਦੀ ਆ, ਆਹ ਉਹਦਾ ਬਿੱਲ ਆ ਤੇ ਤੁਸੀਂ ਸਾਨੂੰ ਇਨਾਮ ਲਈ ਲੱਕੀ ਕੂਪਨ ਭੇਜੋ।
ਠੀਕ ਹੈ।
ਸੋ ਲਗਭਗ ਸੱਠ ਹਜ਼ਾਰ ਚੋਂ ਪਹਿਲੇ ਤਿੰਨਾਂ ਮਹੀਨੇ ਦੀ ਮੈਂ ਗੱਲ ਕਰਾਂ, ਸੱਠ ਹਜ਼ਾਰ ਜਦੋਂ ਅਸੀਂ ਉਹਨੂੰ ਵੈਰੀਫਾਈ ਕੀਤਾ ਕਿ ਕੋਈ ਫਰਜ਼ੀ ਤਾਂ ਨਹੀਂ, ਕੋਈ ਜਾਲੀ ਤਾਂ ਨਹੀਂ, ਤਾਂ ਉਹਦੇ ਵਿੱਚੋਂ ਲਗਭਗ ਲਗਭਗ ਸੱਤ ਹਜ਼ਾਰ ਤੋਂ ਉੱਪਰ ਜਿਹੜੇ ਸੀਗੇ ਬਿੱਲ ਉਹ ਫਰਜ਼ੀ ਨਿਕਲੇ, ਜਾਲੀ ਨਿਕਲੇ।
ਹੂੰ ਬਿਲਕੁਲ
ਸੋ ਉਹਨਾਂ ਬਿੱਲਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕੀਤੀ, ਉਹਨਾਂ ਨੂੰ ਪੈਨਲਟੀਜ਼ ਇੰਪੋਜ਼ ਕੀਤੀਆਂ, ਜੁਰਮਾਨੇ ਲਾਏ ਉਹਨਾਂ ਤੇ ਔਰ ਜਿਹੜੀ ਕਾਰਵਾਈ ਬਣਦੀ ਸੀ ਕਰਨੀ ਬਣਦੀ ਸੀ ਉਹ ਕਾਰਵਾਈ ਕੀਤੀ।
ਠੀਕ ਹੈ।
ਸੋ ਉਹਦਾ ਰਿਜ਼ਲਟ ਹੋਇਆ ਕਿ ਲਗਭਗ ਸਾਨੂੰ ਢਾਈ ਕਰੋੜ ਰੁਪਈਆ ਇਸ ਤੋਂ ਇੱਕ ਤੱਕ ਆਮਦਨ ਵਧੀ ਔਰ ਦੂਜਾ ਲਗਭਗ ਇੱਕ ਸੌ ਅਠਾਰਾਂ ਨਵੇਂ ਜਿਹੜੇ G S T registration ਸੀ ਉਹ ਵਧੀ।
ਹੂੰ ਹੂੰ
ਇੱਕ ਸੌ ਅਠਾਰਾਂ ਦੀ ਨਵੀਂ ਨਵੀਂ ਰਜਿਸਟ੍ਰੇਸ਼ਨ ਆ, ਉਹ 'ਚੋਂ ਲਗਭਗ ਅੱਸੀ ਦੇ ਕਰੀਬ ਰਜਿਸਟਰਡ ਹੋ ਚੁੱਕੇ ਨੇ, ਬਾਕੀ ਜਿਹੜੇ ਨੇ ਅਸੀਂ ਸਾਡਾ ਡਿਪਾਰਟਮੈਂਟ ਲਗਾਤਾਰ ਕੰਮ ਕਰ ਰਿਹਾ।
ਹੂੰ
ਇਹ ਤਾਂ ਹੋ ਸਕਿਆ ਜੇ ਨਵੀਂ ਸਕੀਮ ਆਈ। ਹੁਣ ਤਾਂ ਕੇਂਦਰ ਸਰਕਾਰ ਨੇ ਵੀ ਸਾਡੀ ਜਿਹੜੀ ਸਕੀਮ ਆ ਉਹਦੀ ਨਕਲ ਕੀਤੀ ਆ, ਕੇਂਦਰ ਸਰਕਾਰ ਨੇ ਵੀ ਸਕੀਮ ਸ਼ੁਰੂ ਕੀਤੀ ਆ, ਦਿੱਲੀ ਸਰਕਾਰ ਨੇ ਸ਼ੁਰੂ ਕੀਤੀ, ਅਸੀਂ ਫਿਰ ਪੰਜਾਬ 'ਚ ਵੀ ਲਾਗੂ ਕੀਤਾ, ਅੱਜ ਪੂਰੇ ਦੇਸ਼ 'ਚ ਲਾਗੂ ਹੋ ਰਹੀ ਹੈ।
ਹੂੰ ਹੂੰ ਫਿਰ ਪੰਜਾਬ 'ਚ
ਸੋ ਮੈਂ ਸਮਝਦਾ ਇੱਕ ਅੱਛਾ ਮਾਡਲ ਜਿਹੜਾ ਮਨੀਸ਼ ਸਿਸੋਦੀਆ ਨੇ ਦਿੱਤਾ ਸੀਗਾ, ਅੱਜ ਉਹ ਦੇਸ਼ 'ਚ ਵੀ ਲਾਗੂ ਹੋ ਰਿਹਾ। ਸੋ ਇਹਦੇ ਨਾਲ ਟੈਕਸ ਦੀ ਕੰਪਲਾਈਂਸ ਵਧੂਗੀ ਔਰ ਲੋਕ ਟੈਕਸ ਐਨਫੋਰਸਮੈਂਟ ਵਿੱਚ ਵੀ ਆਪਣਾ ਯੋਗਦਾਨ ਪਾਉਣਗੇ ਔਰ ਇਹਦੇ ਨਾਲ ਦੀ ਨਾਲ ਲੋਕ ਆਪਣੇ ਕੰਜ਼ਿਊਮਰ, ਬੀਇੰਗ ਏ ਕੰਜ਼ਿਊਮਰ, ਉਹ ਵੀ ਅਵੇਅਰ ਹੋਣਗੇ ਕਿ ਸਾਨੂੰ ਠੀਕ ਵਸਤ ਮਿਲੀ ਆ, ਕਿਸੇ ਜਾਲੀ ਫਰਜ਼ੀ ਫਰਮ ਨੇ ਤਾਂ ਨਹੀਂ ਕੋਈ ਸਮਾਨ ਵੇਚਤਾ, ਕੋਈ ਸਮਾਨ 'ਚ ਸਾਡੀ ਠੱਗੀ ਤਾਂ ਨਹੀਂ ਹੋਗੀ।
ਹੂੰ ਕੀ ਮਤਲਬ ਹੈ? ਹੂੰ ਹੂੰ
ਇਹ ਸਾਰੀਆਂ ਗੱਲਾਂ ਤਾਂ ਸਾਹਮਣੇ ਆਉਣਗੀਆਂ ਜੇਕਰ ਉਹ ਆਪਣਾ ਬਿੱਲ ਲੈ ਕੇ ਸਾਡੇ ਪੋਰਟਲ ਤੇ ਜਾ ਕੇ ਰਜਿਸਟਰ ਕਰਵਾਉਣਗੇ।
ਹੂੰ
ਨਾਲੇ ਤਾਂ ਇਨਾਮ ਪਾਉਣਗੇ, ਨਾਲੇ ਸਰਕਾਰ ਦੀ ਜਿਹੜੀ ਹੈ ਸਰਕਾਰ ਨੂੰ ਸਹਿਯੋਗ ਦੇਣਗੇ, ਨਾਲੇ ਉਹ ਅਸਲੀ ਮੈਂ ਸਮਝਦਾ ਵੱਡਾ ਫਾਇਦਾ ਗਾਹਕ ਨੂੰ ਇਹ ਹੋਊਗਾ ਕਿ ਉਹਨੂੰ ਵੀ ਪਤਾ ਲੱਗ ਸਕੂ ਕਿ ਮੈਂ ਅਸਲੀ ਸਮਾਨ ਖਰੀਦਿਆ ਜਾਂ ਕਿਤੇ ਨਾ ਕਿਤੇ ਉਹਨਾਂ ਠੱਗੀ ਤਾਂ ਨਹੀਂ ਹੋਗੀ।
ਹੂੰ ਹੂੰ
ਇਹ ਵੀ ਗੱਲ ਜਿਹੜੀ ਉਹਨੂੰ ਪਤਾ ਲੱਗੂਗੀ।
ਬਿਲਕੁਲ। ਜਿਹੜੀ ਸੱਤ ਹਜ਼ਾਰ ਤੁਸੀਂ ਫਰਜ਼ੀ ਦੀ ਗੱਲ ਕੀਤੀ, ਉਹ ਕਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਇਹ ਫਰਜ਼ੀ ਇਹ ਇਹ ਹੋ ਰਹੀਆਂ ਨੇ? ਤੇ ਜਦੋਂ ਉਹ ਆ ਗਈਆਂ, ਜਿਵੇਂ ਤੁਸੀਂ ਗੱਲ ਕੀਤੀ ਇੰਨੇ ਕਰੋੜ ਰੁਪਈਆ ਜਿਹੜਾ ਉਹ ਆ ਗਿਆ ਆ, ਕਿਆ ਹੋਰ ਵੀ ਇਹਨਾਂ ਦੀਆਂ ਇਸ ਤਰੀਕੇ ਦੀਆਂ ਫਰਮਾਂ ਇੱਦਾਂ ਦੀਆਂ ਹੋ ਸਕਦੀਆਂ ਨੇ ਜਿਹੜੀਆਂ ਪੰਜਾਬ 'ਚ ਹੈਗੀਆਂ ਨੇ ਭਵਿੱਖ ਦੇ ਵਿੱਚ, ਉਹ ਵੀ ਤੁਸੀਂ ਆਇਡੈਂਟੀਫਾਈ ਕਰੋਗੇ?
ਦੇਖੋ, ਹਰੇ ਇਹ ਮੰਥਲੀ ਸਕੀਮ ਆ ਸਾਡੀ, ਇਹ ਸਕੀਮ ਲਗਾਤਾਰ ਚੱਲਦੀ ਰਹੀ ਹੈ, ਲਗਾਤਾਰ ਸਾਡੇ ਕੋਲ ਬਿੱਲ ਆ ਰਹੇ ਨੇ।
ਹੂੰ
ਸਾਡਾ ਆਫੀਸਰ ਜਿਹੜੇ ਸਾਹਿਬਾਨ ਨੇ ਸਾਡਾ ਇੱਕ ਮੈਕੈਨਿਜ਼ਮ ਬਣਾਇਆ, ਉੱਥੇ ਚੈੱਕ ਹੁੰਦਾ, ਜਿਹੜਾ ਵੀ ਸਾਡੇ ਕੋਲੇ ਫਰਜ਼ੀ ਬਿੱਲ ਨਿਕਲਦਾ ਜਾਂ ਜਾਲੀ ਫਰਜ਼ੀ ਬਿੱਲ ਨਿਕਲ, ਤੁਰੰਤ ਕਾਰਵਾਈ ਕੀਤੀ ਜਾਂਦੀ ਹੈ।
ਹੂੰ
ਉਸ ਦੁਕਾਨਦਾਰ ਜੋ ਵੀ ਬੰਦਾ ਗਾ, ਅਸੀਂ ਉਹਨੂੰ ਪੈਨਲਟੀ ਇੰਪੋਜ਼ ਕਰਦੇ ਹਾਂ, ਜੁਰਮਾਨਾ ਵੀ ਲਾਉਂਦੇ ਹਾਂ, ਉਹਨੂੰ ਜੁਰਮਾਨਾ ਵੀ ਲੱਗਦਾ ਗਾ ਤੇ ਉਹਨੂੰ ਜੇ ਉਹ ਸਮਾਨ ਗਲਤ ਵੇਚਦਾ ਤਾਂ ਉਹਦੇ ਤੇ ਉਹ ਵੀ ਕਾਰਵਾਈ ਹੁੰਦੀ ਹੈ।
ਹੂੰ ਹੂੰ
ਸੋ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਫਾਇਦਾ ਗਾ।
ਇੱਕ ਇਹ ਇਹ ਜਿਹੜਾ ਹੂੰ
ਇਹ ਟੈਕਸ ਦਾ ਬੇਸ ਆ ਉਹ ਵੀ ਵਧ ਰਿਹਾ। ਜੇ ਹੁਣ ਅਸੀਂ ਇੱਕ ਸੌ ਅਠਾਰਾਂ ਨਵੇਂ ਆਇਡੈਂਟੀਫਾਈ ਕੀਤੇ ਨੇ ਕਿ ਤਿੰਨਾਂ ਮਹੀਨੇ 'ਚ, ਤਾਂ ਇਹਦਾ ਮਤਲਬ ਇਹ ਆਉਣ ਵਾਲੇ ਸਮੇਂ 'ਚ ਹੋਰ ਵੀ ਰਜਿਸਟਰਡ ਹੋਣਗੇ।
ਹੂੰ ਹੂੰ
ਸੋ ਮੈਂ ਸਮਝਦਾ ਟੈਕਸ ਚੋਰੀ ਵਾਲਾ ਕਰਨ ਵਾਲਾ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਟੈਕਸ ਦੀ ਜਿਹੜੀ ਕੰਪਲਾਈਂਸ ਆ ਉਹ ਹੋਰ ਅਸੀਂ ਜਿਹੜੀ ਆ ਉਹਨੂੰ ਮਜ਼ਬੂਤ ਕੀਤਾ ਗਾ। ਇਹਦੇ ਨਾਲ ਦੀ ਨਾਲ ਅਸੀਂ ਇੱਕ ਹੈਦਰਾਬਾਦ ਤੋਂ ਨੌ ਨਵੇਂ ਮੋਡਿਊਲ ਜਿਹੜੇ ਨੇ ਉਹ ਪਰਚੇਜ਼ ਕੀਤੇ, ਹੈਦਰਾਬਾਦ ਆਈ I T ਤੋਂ ਪਰਚੇਜ਼ ਕੀਤੀ, ਉਹਦੇ ਨਾਲ ਟੈਕਸ ਦੀ ਕੰਪਲਾਈਂਸ ਵਧੀ। ਇਸ ਤਰ੍ਹਾਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਹੋਈ, ਉਹਦੇ ਨਾਲ ਟੈਕਸ ਦੀ ਕੰਪਲਾਈਂਸ ਵਧੀ।
ਹੂੰ
ਸੋ ਬਿਲਕੁਲ ਜਿਹੜਾ ਇੱਕ ਮਾਫੀਆ ਟਾਈਪ ਪੁਰਾਣੀਆਂ ਸਰਕਾਰਾਂ ਨੇ ਮਾਫੀਆ ਸ਼ੁਰੂ ਕੀਤਾ ਸੀਗਾ, ਉਹ ਸਾਰਾ ਅੱਜ ਮਾਫੀਆ ਮੈਂ ਸਮਝਦਾ ਪੰਜਾਬ ਚੋਂ ਖਤਮ ਹੋ ਰਿਹਾ।
ਹੂੰ ਕੰਪਨੀਆਂ ਖੋਲ੍ਹ ਲੈਂਦੀਆਂ ਸੀ, ਹਾਂ,
ਤਾਂ ਹੋ ਰਿਹਾ ਕਿ ਇੱਕ ਪੰਜਾਬ ਵਿੱਚ ਇਮਾਨਦਾਰ ਸਰਕਾਰ, ਇਮਾਨਦਾਰ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਮੈਂ ਸਮਝਦਾ ਪਾਰਟੀ ਦੀ ਸਰਕਾਰ ਜਿਹੜੀ ਉਹ ਤਾਂ ਆਈ। ਇਸੇ ਗੱਲ ਕਰਕੇ ਅੱਜ ਪੰਜਾਬ 'ਚ ਸੰਭਵ ਹੋ ਸਕਿਆ ਕਿ ਟੈਕਸ ਦੀ ਜਿਹੜੀ ਆ ਆਪਣੀ ਕਲੈਕਸ਼ਨ ਆ ਉਹ ਵਧੀਆ।
ਉਹ ਵਧੀਆ। ਹਾਂ,
ਜੇ ਸੋਲਾਂ ਪਰਸੈਂਟ ਅਸੀਂ ਪਹੁੰਚ ਗਏ ਹਾਂ, ਜਦਕਿ ਨੈਸ਼ਨਲ ਐਵਰੇਜ ਜਿਹੜੀ ਆ ਉਹ ਗਿਆਰਾਂ ਪਰਸੈਂਟ ਆ, ਇਹਦਾ ਮਤਲਬ ਆ ਕਿ ਪੰਜਾਬ ਵਿੱਚ ਇਮਾਨਦਾਰੀ ਦਾ ਕੰਮ ਹੋ ਰਿਹਾ।
ਆਖਰੀ ਸਵਾਲ ਹੈ ਕਿ ਜਿਹੜਾ ਸੱਠ ਹਜ਼ਾਰ ਦਾ ਤੁਸੀਂ ਡਾਟਾ ਦਿੱਤਾ ਹੈ, ਇਹ ਕਿੰਨੀ ਦੇਰ ਦਾ ਡਾਟਾ ਹੈ ਤੇ ਜਿਹੜੇ ਲੋਕਾਂ ਨੇ ਬਿੱਲ ਪਾਏ ਨੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੁਸੀਂ ਕੀ ਕੀਤਾ?
ਆ ਦੇਖੋ, ਜਿੰਨਾ ਜਿਹੜੇ ਬਿੱਲ ਪਾਏ ਸੀ ਉਹਨਾਂ ਨੂੰ ਲੱਕੀ ਕੂਪਨ ਦਿੱਤਾ ਤੇ ਲਗਭਗ ਤੀਹ ਲੱਖ ਤੋਂ ਉੱਪਰ ਦੇ ਇਨਾਮ ਜਿਹੜੇ ਸੀਗੇ ਉਹ ਵੀ ਅਸੀਂ ਉਹਨਾਂ ਨੂੰ ਦਿੱਤੇ ਨੇਗੇ। ਔਰ ਸਾਨੂੰ ਮੈਂ ਸਮਝਦਾ ਇਹਦੇ ਚੋਂ ਢਾਈ ਕਰੋੜ ਦੀ ਆਮਦਨ ਵੀ ਹੋਈ ਆ, ਅਸੀਂ ਤੀਹ ਲੱਖ ਦੇ ਇਨਾਮ ਵੀ ਦਿੱਤੇ ਨੇਗੇ। ਸੋ ਬਹੁਤ ਵੱਡਾ ਫਾਇਦਾ ਹੋਇਆ ਜੀ।
ਇਹ ਕਦੋਂ ਤੱਕ ਦਾ ਡਾਟਾ ਦੱਸਿਆ ਤੁਸੀਂ?
ਇਹ ਤਿੰਨਾਂ ਮਹੀਨਿਆਂ ਦਾ ਡਾਟਾ ਹੈਗਾ, ਇਹ ਤਿੰਨ ਮਹੀਨਿਆਂ ਦਾ ਡਾਟਾ ਹੈਗਾ, ਅੱਜ ਇਸ ਮਹੀਨੇ ਦਾ ਡਾਟਾ ਆਉਣਾ ਪੈਣਾ ਹੈਗਾ।
ਇਹ ਤਿੰਨ ਮਹੀਨੇ।
ਸੋ ਲਗਾਤਾਰ ਮੰਥਲੀ ਡਾਟਾ ਆਉਂਦਾ ਗਾ, ਸੋ ਇਹਦੀ ਬਹੁਤ ਅੱਛੇ ਰਿਜ਼ਲਟ ਜਿਹੜੇ ਨੇਗੇ ਉਹ ਸਾਹਮਣੇ ਆ ਰਹੇ ਨੇ।
ਧੰਨਵਾਦ ਜੀ। ਤਾਂ ਬਿਲਕੁਲ ਦੱਸਿਆ ਗਿਆ ਕਿ ਜਿਹੜੀ ਸਕੀਮ ਸਰਕਾਰ ਵੱਲੋਂ ਲਿਆਂਦੀ ਗਈ ਸੀ ਉਸ ਦਾ ਕਿਸ ਤਰੀਕੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਇਆ ਤੇ ਆਮ ਲੋਕ ਵੀ ਲੱਕੀ ਕੂਪਨ ਦੇ ਜ਼ਰੀਏ ਇਸ ਦਾ ਫਾਇਦਾ ਚੱਕਦੇ ਨਜ਼ਰ ਆ ਰਹੇ ਹਨ। ਨਵੀਨ ਸੇਠੀ, ਪੰਜਾਬ ਕੇਸਰੀ, jagbani.